ਹਰਿਆਣਾ ਪੁਲਿਸ ਦੇ ਜਿੱਥੇ ਬੈਰੀਗੇਟਿੰਗ ਕੀਤੀ ਹੋਈ ਹੈ ਭਾਰੀ ਮਾਤਰਾ ਦੇ ਵਿੱਚ ਜਿਹੜੀ ਇੱਥੇ ਮਿਲਟਰੀ ਤੇ ਤਾਇਨਾਤ ਕੀਤੀ ਗਈ ਹੈ ਤੇ ਹਰਿਆਣਾ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਤੇ ਤਾਇਨਾਤ ਕੀਤੇ ਗਏ ਨੇ ਕਿਸਾਨਾਂ ਨੂੰ ਰੋਕਣ ਦੇ ਲਈ ਤਾਂ ਇਹ ਪੂਰੇ ਬਾਰਡਰ ਜਿਹੜੇ ਨੇ ਹਰਿਆਣਾ ਨੂੰ ਜਾਣ ਵਾਲੇ ਜਿਹੜੇ ਸਾਰੇ ਹੀ ਸੀਲ ਕੀਤੇ ਹੋਏ ਨੇ ਹਰਿਆਣਾ ਪੁਲਿਸ ਨੇ ਤਾਂ ਦੂਜੇ ਪਾਸੇ ਦੇਖੋਗੇ ਕਿ ਇਸੇ ਥਾਂ ਤੋਂ ਕਿਸਾਨਾਂ ਨੇ ਜਦੋਂ ਜਾਣਾ ਸੀਗਾ ਤਾਂ ਉਸੇ ਰਸਤਿਆਂ ਨੂੰ ਜਿਹੜਾ ਹਰਿਆਣਾ ਸਰਕਾਰ ਵੱਲੋਂ ਬੰਦ ਕਰ ਦਿੱਤਾ ਗਿਆ ਸੀਗਾ ਲੇਕਿਨ ਕਿਸਾਨ ਜਿਹੜੇ 13 ਫਰਵਰੀ ਤੋਂ ਹੀ ਆਪਣਾ ਹੌਸਲਾ ਕਾਫੀ ਬੁਲੰਦ ਕਰਕੇ ਜਿਹੜਾ ਇੱਥੇ ਮੋਰਚਿਆਂ ਦੇ ਉੱਪਰ ਡੱਟੇ ਹੋਏ ਨੇ ਮੋਰਚਾ ਕਾਫੀ ਕਹਿ ਸਕਦੇ ਆ ਬੁਲੰਦੀਆਂ ਦੇ ਨਾਲ ਚੱਲ ਰਿਹਾ ਕਿਸਾਨਾਂ ਦਾਤਾ ਅੱਜ 26 ਤਰੀਕ ਐ 26 ਤਰੀਕ ਨੂੰ ਕਿਸਾਨਾਂ ਨੇ ਐਲਾਨ ਕੀਤਾ ਸੀਗਾ ਕਿ ਹਰ ਬਾਰਡਰ ਦੇ ਉੱਪਰ ਜਿਹੜੇ ਪੁਤਲੇ ਨੇ ਉਹ ਫੁੱਕੇ ਜਾਣੇ ਨੇ 20-20 ਫੁੱਟ ਦੇ ਜਿਹੜੇ ਪੁਤਲੇ ਕਿਸਾਨਾਂ ਵੱਲੋਂ ਜਿਹੜਾ ਬਾਰਡਰਾਂ ਦੇ ਉੱਪਰ ਬਣਾਏ ਜਾਣਗੇ ਤਾਂ ਪੁਤਲੇ ਜਿਹੜੇ ਨੇ ਸ਼ਾਮ ਦੇ ਤਕਰੀਬਨ 5 ਵਜੇ ਦੇ ਕਰੀਬ ਜਿਹੜੇ ਨੇ ਇੱਥੇ ਫੁੱਕੇ ਜਾਣਗੇ ਤਾਂ ਕਹਿ ਸਕਦੇ ਆ ਕਿ ਕਿਸਾਨਾ ਕੁ ਜਗਜੀਤ ਸਿੰਘ ਢੱਲੇਵਾਲ ਜਿਹੜੇ ਨੇ ਉਹ ਖਨੋਰੀ ਬਾਰਡਰ ਤੋਂ ਇਸ ਮੋਰਚੇ ਦੀ ਅ ਕਰਣਗੇ ਤਾਂ ਦੂਜੇ ਬੰਨੇ ਜਿਹੜਾ ਕਹਿ ਸਕਦੇ ਆ ਕਿ ਇਸ ਮੋਰਚੇ ਸ਼ੰਭੂ ਮੋਰਚੇ ਦੇ ਉੱਪਰ ਜਿਹੜਾ ਸਰਵਨ ਸਿੰਘ ਪੰਦੇਲ ਜਿਹੜੇ ਨੇ ਉਹ ਅਗਵਾਈ ਕਰਨਗੇ ਇਸ ਮੋਰਚੇ ਦੀ ਤਾਂ ਵੱਖ-ਵੱਖ ਬਾਰਡਰਾਂ ਦੇ ਉੱਪਰ ਜਿਹੜੇ ਨੇ ਕਿਸਾਨਾਂ ਵੱਲੋਂ ਅੱਜ ਪੁਤਲੇ ਫੁੱਕੇ ਜਾਣੇ ਆ ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਹਰਿਆਣਾ ਪੁਲਿਸ ਦੀ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ ਉਹਨਾਂ ਨੇ ਜਿਹੜੀ 13 ਫਰਵਰੀ ਤੋਂ ਹੀ ਇਹ ਤਿਆਰੀਆਂ ਉਸ ਤੋਂ ਪਹਿਲਾਂ ਤੋਂ ਹੀ ਜਿਹੜੀ ਕਿਸਾਨਾਂ ਨੇ ਜਦੋਂ ਆਣਾ ਸੀਗਾ ਤਾਂ ਉਸ ਤੋਂ ਪਹਿਲਾਂ ਤੋਂ ਹੀ ਇਹ ਤਿਆਰੀਆਂ ਤੁਸੀਂ ਦੇਖੋਗੇ ਕਿ ਇੱਥੇ ਕਿੱਤੀਆਂ ਹੋਈਆਂ ਨੇ ਦੂਜੇ ਪਾਸੇ نیچے ਦੇਖੋਗੇ ਕਿ ਇਹ ਜਿਹੜੇ ਕੱਗਰ ਦਰਿਆ ਨੂੰ ਜਾਣ ਵਾਲੇ ਰਸਤੇ ਸੀਗੇ ਉਹ ਸਾਰੇ ਹੀ ਜਿਹੜੇ ਕਿਸਾਨਾਂ ਦੇ ਆਉਣ ਤੋਂ ਪਹਿਲਾਂ ਹੀ ਪਾੜ ਦਿੱਤੇ ਸੀਗੇ ਤਾਂ ਦੂਜੇ ਪਾਸੇ ਤੁਸੀਂ ਦੇਖੋਗੇ ਕੱਗਰ ਦਰਿਆ ਨੂੰ ਕਿਸਾਨ ਜਾਂ ਨੌਜਵਾਨ ਪਾਰਨਾ ਕਰ ਸਕਣ ਤਾਂ ਦੂਜੇ ਪਾਸੇ ਜਿਹੜੀ ਹੈ ਮਿਲਟਰੀ ਵੀ ਲੱਗੀ ਹੋਈ ਨਜ਼ਰ ਆਏਗੀ ਤੁਹਾਨੂੰ ਇੱਥੇ ਮੁਲਾਜ਼ਮ ਜਿਹੜੇ ਨੇ ਹਰ ਪਾਸੇ ਤੋਂ ਨਜ਼ਰ ਆਣਗੇ ਖੇਤਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੀ ਭਾਰੀ ਮਾਤਰਾ ਦੇ ਵਿੱਚ ਫੋਰਸ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਹੈ ਤਾਂ ਕਿਸਾਨ ਕਾਫੀ ਚੀਰਾ ਤੋਂ ਜਿਹੜਾ ਆਪਣੀ ਹੱਕੀ ਮੰਗਾ ਦੇ ਲਈ ਪ੍ਰਦਰਸ਼ਨ ਕਰਦੇ ਆ ਰਹੇ ਨੇ ਪਿਛਲੇ ਸਮੇਂ ਦੇਖਿਆ ਸੀਗਾ ਕਿ ਸਵਾ ਸਾਲ ਦਾ ਪ੍ਰਦਰਸ਼ਨ ਕਿਸਾਨਾਂ ਦਾ ਜਿਹੜਾ ਚੱਲਿਆ ਸੀਗਾ ਤਾਂ ਉਸ ਤੋਂ ਬਾਅਦ ਜਦੋਂ ਕਿਸਾਨਾਂ ਦੀ ਜਿੱਤ ਹੋਈ ਸੀ ਘਰਾਂ ਨੂੰ ਪਰਤ ਕੇ ਸੀਗੇ ਲੇਕਿਨ ਕੁਝ ਸਮੇਂ ਬਾਅਦ ਜਦੋਂ ਸਰਕਾਰ ਮੁੱਕਰੀ ਤਾਂ ਕਿਸਾਨਾਂ ਨੇ ਫਿਰ ਤੋਂ ਅੰਦੋਲਨ ਦਾ ਐਲਾਨ ਕੀਤਾ ਅਏ ਦੇਖੋਗੇ ਬੋਰੀਆਂ ਭਰੀਆਂ ਹੋਈਆਂ ਨਜ਼ਰ ਆਣਗੇ ਤੁਹਾਨੂੰ ਤਾਂ ਇਹ ਬੋਰੀਆਂ ਦੇ ਜਰੀਏ ਕਿਸਾਨਾਂ ਨੇ ਜਿਹੜਾ ਇੱਥੇ ਕੱਗਰ ਦਰਿਆ ਨੂੰ ਪਾਰ ਕਰਨਾ ਸੀਗਾ ਲੇਕਿਨ ਬੋਰੀਆਂ ਜਿਹੜੀਆਂ ਇੱਥੇ ਭਰ ਕੇ ਰੱਖੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿਉਂਕਿ ਕਿਸਾਨਾਂ ਨੇ ਹਜੇ ਅੱਗੇ ਜਾਣ ਦਾ ਐਲਾਨ ਜਿਹੜਾ ਹਜੇ ਨਹੀਂ ਕੀਤਾ ਹੈਗਾ 5ਵੇਂ ਦੌਰ ਦੀ ਮੀਟਿੰਗ ਜਿਹੜੀ ਹੈ ਕੇਂਦਰ ਸਰਕਾਰ ਫਿਰ ਤੋਂ ਕਿਸਾਨਾਂ ਦੇ ਨਾਲ ਸੱਦਨ ਨੂੰ ਤਿਆਰ ਹੈ ਲੇਕਿਨ ਕਿਸਾਨਾਂ ਨੇ ਕਿਹਾ ਹੈ ਕਿ ਹਜੇ ਰਣਨੀਤੀ ਬਣਾ ਕੇ ਜਿਹੜਾ ਅਗਲਾ ਫੈਸਲਾ ਹੈ ਉਹ ਲਿਆ ਜਾਵੇਗਾ ਤਾਂ ਇਹ ਤਸਵੀਰ ਦੇਖੋ ਕਿ ਸਵੇਰ ਦੇ ਹਾਲਾਤ ਨੇ ਸ਼ੰਭੂ ਮੋਰਚੇ ਦੇ ਜਿੱਥੇ ਕਿਸਾਨ ਨੌਜਵਾਨ ਜਿਹੜੇ ਨੇ ਡਟੇ ਹੋਏ ਨੇ ਤਾਂ ਦੂਜੇ ਪੰਨੇ ਦੇਖੋਗੇ ਤੁਸੀਂ ਕਿ ਇੱਥੇ ਹਰਿਆਣਾ ਪੁਲਿਸ ਵੀ ਜੜੀ ਐ 13 ਫਰਵਰੀ ਤੋਂ ਪਹਿਲਾਂ ਤੋਂ ਹੀ ਇੱਥੇ ਤੈਨਾਤ ਨਜ਼ਰ ਆ ਰਹੀ ਹੈ ਜਿਹੜੇ ਬਾਰਡਰ ਨੇ ਉਹ ਪੱਕੀ ਤਰ੍ਹਾਂ ਸੀਲ ਕੀਤੇ ਹੋਏ ਨਜ਼ਰ ਆ ਰਹੇ ਨੇ ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖੋਗੇ ਕਿ ਇਸ ਪਾਸੇ ਜਿਹੜਾ ਅਨਿਸ਼ਾਨ ਸਾਹਿਬ ਵੀ ਝੂਲਦਾ ਹੋਇਆ ਨਜ਼ਰ ਆ ਰਿਹਾ ਹੈ ਤਾਂ ਹਰ ਇੱਕ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸ਼ੰਭੂ ਮੋਰਚੇ ਤੋਂ ਤਾਂ ਸ਼ਾਮ ਨੂੰ ਜਿਹੜਾ ਇੱਥੇ ਮਾਹੌਲ ਕਹਿ ਸਕਦੇ ਹਾਂ ਕਿ ਉਹ ਪੁਤਲੇ ਫੁੱਕੇ ਜਾਣੇ ਹਨ ਬੀਬੀ ਫੂਰ ਦੇ ਜਿਹੜੇ ਕਿਸਾਨ ਇੱਥੇ ਤਿਆਰ ਕਰਨਗੇ ਤਾਂ ਉਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਲੇਕ ਤਸਵੀਰ ਤੁਸੀਂ ਦੇਖੋ ਕਿ ਜਿਹੜੀ ਇਹ ਸਵੇਰ ਦੀ ਤਸਵੀਰ ਹੈ ਜਿੱਥੇ ਨੌਜਵਾਨ ਤੇ ਆਨਾਤ ਨਜ਼ਰ ਆ ਰਹੇ ਨੇ ਚਾਹੇ ਕਿਸਾਨਾਂ ਦੀ ਗੱਲ ਕਰੀਏ ਪਿੱਛੇ ਦੇਖੋਗੇ ਤੁਸੀਂ ਕਿ ਟਰੈਕਟਰ ਵਾਲੀਆਂ ਨਜ਼ਰ ਆਣਗੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਤੇ 13 ਫਰਵਰੀ ਤੋਂ ਹੀ ਡਟੇ ਹੋਏ ਨਜ਼ਰ ਆ ਰਹੇ ਨੇ ਤਾਂ ਕਹਿ ਸਕਦੇ ਆ ਕਿ ਸਵੇਰ ਦੇ ਹਾਲਾਤ ਨੇ ਫਿਲਹਾਲ ਦੀ ਘੜੀ ਇੱਥੇ ਸ਼ਾਂਤੀ ਬਣੀ ਹੋਈ ਹੈ ਤਾ ਹਰ ਪਾਸੇ ਜਿਹੜੀ ਹੈ ਕਹਿ ਸਕਦੇ ਆ ਕਿ ਇੱਕ ਵੱਖਰੀ ਵੱਖਰੀ ਤਸਵੀਰ ਨਜ਼ਰ ਆ ਰਹੀ ਹੈ 13 ਫਰਵਰੀ ਤੋਂ ਹੀ ਕਿਸਾਨ ਜਿਹੜੇ ਨੇ ਵਕ ਵਕ ਬੋਰਡਾਂ ਦੇ ਉੱਪਰ ਡਟ ਚੁੱਕੇ ਸੀ ਆਪਣੀ ਹੱਕ ਦੀ ਮੰਗਾ ਦੇ ਲਈ ਹਾਲਾਂਕਿ 3-4 ਦਿਨ ਤੱਕ ਕਾਫੀ ਮਾਹੌਲ ਗਰਮਾਇਆ ਸੀਗਾ ਬੋਰਡਾਂ ਦੇ ਉੱਪਰ ਲੇਕਿਨ ਹੁਣ ਫਿਲਹਾਲ ਦੀ ਘੜੀ ਸ਼ਾਂਤੀ ਬਣੀ ਹੋਈ ਹੈ ਤਾਂ ਇਹ ਸ਼ੰਭੂ ਮੋਰਚੇ ਦੀ ਤਸਵੀਰ ਦਿਖਾ ਰਹੇ ਆ ਤੁਹਾਨੂੰ ਸਵੇਰ ਤੋਂ ਹੀ ਹਾਲਾਤ ਜਿਹੜੇ ਨੇ ਇੱਥੇ ਸ਼ਾਂਤੀ ਬਣੀ ਹੋਈ ਹੈ ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਇਹ ਇੱਥੇ ਕੱਗਰ ਦਰਿਆ ਨੂੰ ਪੁੱਟਿਆ ਗਿਆ ਸੀ ਕਿਸਾਨਾਂ ਨੂੰ ਰੋਕਣ ਦੇ ਲਈ ਤਾਂ ਇੱਕ ਵਾਰ ਫਿਰ ਤੋਂ ਕੱਗਰ ਦਰਿਆ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦਣੇ ਕਿ ਕਿਸ ਤਰ੍ਹਾਂ ਹਰਿਆਣਾ ਸਰਕਾਰ ਜਿਹੜੀ ਹੈ ਉਹ ਰੋਕਣ ਦੀ ਤਿਆਰੀ ਪੂਰੀ ਮੁਕੰਮਲ ਕਰ ਚੁੱਕੀ ਸੀ ਕਿਸਾਨਾਂ ਦੇ ਆਉਣ ਤੋਂ ਪਹਿਲਾਂ ਹੀ ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਕੱਗਰ ਦਰਿਆ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਸੀਗਾ ਪਾਣੀ ਛੱਡਨ ਮਗਰੋਂ ਦੂਜੇ ਬੰਨੇ ਜਿਹੜੀ ਹੈ ਹਰਿਆਣਾ ਵਾਲੇ ਪਾਸੇ ਨੂੰ ਜਿਹੜੀ ਹੈ ਪੁਲਸ ਤੇ ਨਾਦ ਕਰ ਦਿੱਤੀ ਗਈ ਸੀਗੀ ਕੱਗਰ ਦਰਿਆ ਤੋਂ ਪਾਰ ਤਾਂ ਬੋਰੀਆਂ ਪਰਪਰ ਰੱਖਿਆਂਗੇ ਅਸੀਂ ਮਿੱਟੀ ਦੀਆਂ ਤਾਂ ਇਸ ਪਾਸੇ ਦੇਖੋਗੇ ਕਿ ਇਹ ਪੂਰੀ ਤਰ੍ਹਾਂ ਜਿਹੜਾ ਕੱਗਰ ਦਰਿਆ ਨੂੰ ਪੜ ਦਿੱਤਾ ਗਿਆ ਸੀਗਾ ਕਿ ਤਾਂ ਜੋ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇੱਥੋਂ ਦੀ ਪਾਰਨਾ ਕਰ ਸਕਣ